ਜਿਹਦੇ ਗੋਲੀ ਜਿਹਦੇ ਗੋਲੀ ਲੱਗੀ, ਉਹਦਾ ਨਾਮ ਵਗੈਰਾ ਕੀ ਹੈ?
ਸਾਡੇ ਮੁੰਡੇ ਦੇ ਗੋਲੀ ਲੱਗ ਗਈ ਅਵਿਨਾਸ਼, ਬ੍ਰਦਰ ਆ ਮੇਰਾ ਭਾਜੀ।
ਅੱਛਾ ਜੀ, ਅੱਛਾ,
ਕੀ ਕੰਮ ਕਰਦਾ ਉਹ?
ਢੋਲ ਦਾ ਕੰਮ ਕਰਦਾ ਜੀ ਭਾਜੀ।
ਠੀਕ ਹੈ। ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ ਇਹ ਨੌ ਸਾਢੇ ਨੌ ਵਜੇ, ਹੁਣ ਹੁਣੇ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਮੁੰਡੇ ਭਾਈ ਸ਼ਕਲ ਦੇਖ ਕੇ ਵਿਚਾਰ ਲਵਾਂਗੇ।
ਕਿਹੜੀ ਗੱਡੀ ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਈ।
ਤੇ ਕੋਈ ਆ, ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾਤੀ।
ਗੱਡੀ 'ਚ ਕਿੰਨੇ ਮੁੰਡੇ ਸੀਗੇ?
ਕਾਹਦੇ ਚਲਾਈ ਉਹਨਾਂ ਨੇ?
ਗੱਡੀ 'ਚ ਕਿੰਨੇ ਮੁੰਡੇ ਸੀ ਭਾਜੀ?
ਤਿੰਨ ਮੁੰਡੇ ਸੀ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ। ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਇਹ ਇਕੱਲਾ ਹੀ ਸੀਗਾ ਮੁੰਡਾ?
ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ?
ਹਾਂਜੀ।
ਕੋਈ ਸ਼ੱਕ ਵਗੈਰਾ ਹੈ ਤੁਹਾਨੂੰ ਕਿਸੇ ਤੇ?
ਸ਼ੱਕ ਭਾਜੀ ਦੇਖੇ ਆ ਮੁੰਡੇ ਉਹ ਜਿਹੜੇ ਸੀਗੇ ਬੈਠੇ ਉੱਥੇ, ਦੇਖੇ ਆ।
ਮੇਨ ਕਿਹੜੇ ਚੌਂਕ 'ਚ ਹੋਇਆ ਸਾਰਾ ਹਾਦਸਾ ਇਹ?
ਇਹ ਹਦੀਆਬਾਦੀ ਹੋਈ ਮੁਹੱਲੇ।
ਤੁਹਾਨੂੰ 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 ਕਿੱਦਾਂ ਪਤਾ ਲੱਗਾ ਉੱਥੇ ਮੇਨ ਗੋਲੀਆਂ ਚੱਲੀਆਂ ਜਦੋਂ?
ਭਾਜੀ ਖਾਂਦੇ ਪੀਂਦੇ ਉੱਥੇ ਸਾਰੇ ਮੁੰਡੇ ਬੈਠੇ ਪਏ ਸੀਗੇ, ਸਾਰੇ ਸਾਹਮਣੇ ਹੋਈ ਗੱਲ ਇਹ।
ਤੁਹਾਡੇ ਸਾਹਮਣੇ ਮਾਰੀਆਂ ਉਹਨੇ?
ਮਾਰ ਸਾਹਮਣੇ ਨਹੀਂ ਮਾਰੀ ਭਾਜੀ, ਜਦੋਂ ਦੇਖਿਆ ਸੀ ਗੋਲੀ ਉਹਦੇ ਪਿਸਟਲ ਉਹਦੇ ਹੱਥ 'ਚ, ਉਹਨੇ ਗੋਲੀ ਚਲਾਤੀ, ਇਹਦੇ ਲੱਗ ਗਈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਟਾਈਮ ਮਾਰਦੇ, ਜਿਹਨੇ ਮਾਰਨ ਦੇਣੀ ਗੋਲੀ।
ਉਦਾਂ ਜੇ ਸ਼ਨਾਖਤ ਕਰਨੀ ਹੋਵੇ ਮੁੰਡੇ ਪਛਾਣ ਸਕਦੇ ਤੁਸੀਂ?
ਹਾਂਜੀ, ਪਛਾਣ ਸਕਦੇ ਭਾਜੀ।
ਤੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਕਰੇਟਾ।
ਤੇ ਨੰਬਰ ਨੰਬਰ ਕੋਈ ਯਾਦ ਹੈਗਾ ਤੁਹਾਨੂੰ?
ਭਾਜੀ ਕੋਈ ਨਹੀਂ, ਉਹ ਤੇ ਕੈਮਰੇ ਲੱਗੇ, ਸੀਸੀਟੀਵੀ ਕੈਮਰੇ, ਨੰਬਰ ਆ ਜਾਣਾ ਭਾਜੀ।
ਮੂੰਹ ਬੰਨੇ ਸੀਗੇ ਕਿ ਏਦਾਂ ਸੀ ਮੁੰਡਿਆਂ ਦੇ?
ਖੁੱਲੇ ਮੂੰਹ ਆ ਭਾਜੀ।
ਠੀਕ ਹੈ ਜੀ।
ਮੈਂ ਡਾਕ-
ਡਾਕਟਰ ਸਾਹਿਬ, ਕੀ ਮਾਮਲਾ ਜੀ ਜਿਹੜਾ ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ ਜੀ?
ਮੈਂ ਡਾਕਟਰ ਦਿਵਸ, ਇੱਥੇ ਡਿਊਟੀ ਏਮੋ ਸੀ ਉਸ ਟਾਈਮ। ਇੱਥੇ ਇੱਕ ਵਿਅਕਤੀ ਨੂੰ ਲਿਆਇਆ ਗਿਆ ਸੀ, ਉਹਨਾਂ ਦਾ ਨਾਮ ਅਭਿਨਾਥ ਸੀ, ਪਿਤਾ ਦਾ ਨਾਮ ਨੰਦ ਲਾਲ, ਉਹ ਹਦੀਆਬਾਦ ਦੇ ਰਹਿਣ ਵਾਲੇ ਆ। ਤੋਂ ਲੈ ਕੇ ਆਏ ਸੀ, ਉਸ ਤੋਂ- ਉਸ ਤੋਂ ਬਾਅਦ ਐਗਜ਼ਾਮੀਨੇਸ਼ਨ ਕੀਤਾ ਔਰ ਬੋਟ ਡੈਡ ਸੀ।
ਸਰ, ਕੀ ਕੀ ਹਮਲਾ ਵਗੈਰਾ ਕਰਨਾ ਕੀਤਾ ਹੈ?
ਉਹ ਜਿਹੜੇ ਉਹਨਾਂ ਦੇ ਨਾਲ ਵਾਲੇ ਹੈ, ਉਹ ਉਹ ਬਤਾ ਰਹੇ ਸੀ ਗੋਲੀ ਵਗੈਰਾ ਚੱਲੀ ਹੈ ਹਾਂ।
ਤੇ ਦੇਖਿਆ ਸਰ ਉਹਦਾ ਕਿੰਨੀਆਂ ਕੁ ਗੋਲੀਆਂ ਚੱਲੀਆਂ, ਸਰੀਰ ਤੇ ਲੱਗੀਆਂ?
ਪੋਸਟਮਾਰਟਮ ਕਰਕੇ ਇਨਵੈਸਟੀਗੇਸ਼ਨ ਦਾ ਪਾਰਟ ਹੀ ਹੈ ਉਹ।
ਨਹੀਂ, ਕੋਈ ਬੋਡੀ ਦੇ ਨਿਸ਼ਾਨ ਹੋਵੇ ਗੋਲੀ ਦਾ, ਕਿੰਨੀਆਂ ਚੱਲੀਆਂ?
ਹਾਂ, ਨਿਸ਼ਾਨ ਸੀ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੀ ਹੈ, ਉਹ ਪੋਸਟਮਾਰਟਮ ਹੋਣਾ ਹੈ, ਉਹ ਪਤਾ ਚੱਲ ਜਾਣਾ ਉਸ।
ਸਰ, ਕਿੰਨੀ ਕੁ ਉਮਰ ਹੈਗੀ ਮੁੰਡੇ ਦੀ?
ਮੁੰਡੇ ਦੀ ਉਮਰ ਬੱਤੀ ਸਾਲ ਹੈ।
ਕਿਹੜੀ ਜਗ੍ਹਾ ਦਾ ਮੁੰਡਾ ਇਹ?
ਹਦੀਆਬਾਦ।
ਠੀਕ ਹੈ ਸਰ।
ਮੈਮ, ਇੱਕ ਐਸਪੀ ਸਾਹਿਬ, ਜਿਹੜੀ ਇੱਕ ਦੇਰ ਰਾਤ ਗੋਲੀ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਆ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਕੱਲ ਦੇਰ ਰਾਤ ਸਾਢੇ ਦਸ ਦੇ ਕਰੀਬ ਹਦੀਆਬਾਦ ਦੇ ਏਰੀਆ ਦੇ ਵਿੱਚ ਅਵਿਨਾਸ਼ ਏਲੀਅਸ ਗੋਲੂ ਨਾਮ ਦਾ ਵਿਅਕਤੀ ਹੈ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਸ ਦੇ ਵਿੱਚ ਇੱਕ ਫਾਲਸ ਨੈਰੇਟਿਵ ਚਲਾਇਆ ਜਾ ਰਿਹਾ ਕਿ ਕਰੇਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ, ਜੋ ਕਿ ਗਲਤ ਹੈ। ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ ਕਿ ਅਵਿਨਾਸ਼ ਏਲੀਅਸ ਗੋਲੂ ਆਪਣੇ ਹੀ ਜਾਣਕਾਰ ਕੁਝ ਲੋਕਾਂ ਦੇ ਨਾਲ ਬੈਠਾ ਇੱਕ ਇੱਕ ਇਕੱਠੇ ਖਾ ਪੀ ਰਹੇ ਸਨ ਤੇ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਤੇ ਤਕਰਾਰਬਾਜ਼ੀ ਹੋ ਗਈ, ਤੇ ਉਸ ਹੀਟ ਆਫ the moment ਦੇ ਵਿੱਚ ਉਹਨਾਂ ਦੇ ਵਿੱਚੋਂ ਜਸਪ੍ਰੀਤ ਏਲੀਅਸ ਜੱਸਾ ਹੈ, ਜਿਹਦੇ ਕੋਲ ਇੱਕ ਕੋਈ ਇਲੀਗਲ ਵੈਪਨ ਸੀ ਤੇ ਜਿਹਨੇ ਉਸ ਤੇ ਅਵਿਨਾਸ਼ ਤੇ ਫਾਇਰ ਕਰ ਦਿੱਤਾ। ਗਰਦਨ ਦੇ ਕੋਲ ਇਹ ਗੋਲੀ ਲੱਗਣ ਦੇ ਨਾਲ ਹਸਪੀਟਲ ਜਾਣ ਤੇ ਉਸ ਦੀ ਮੌਤ ਹੋ ਗਈ।
ਤੇ ਮੈਮ, ਜਿਹੜਾ ਪਿਸਟਲ ਸੀ ਮੌਕੇ ਤੇ ਉਹ ਬਰਾਮਦ ਹੋਇਆ ਕਿ ਨਹੀਂ ਜੀ?
ਅਸੀਂ ਜਿਹੜੇ ਇਸ ਦੇ ਦੋਸ਼ੀ ਹੈ, ਤਿੰਨ ਦੋਸ਼ੀਆਂ ਦੇ ਨਾਮ ਸਾਹਮਣੇ ਆਏ ਹੈ। ਤਿੰਨਾਂ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ। ਇਹਨਾਂ ਦੇ ਨਾਮ ਪੁਲਿਸ ਨੂੰ ਪਤਾ ਲੱਗ ਗਏ ਹੈ। ਇਹਨਾਂ ਦੇ ਪਿੱਛੇ ਵੱਖ-ਵੱਖ ਟੀਮਸ ਅਸੀਂ ਲਗਾ ਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਤੱਕ ਪੁਲਿਸ ਇਹਨਾਂ ਦੇ ਇੱਕ ਸਾਥੀ ਨੂੰ ਰਾਉਂਡ ਅਪ ਕਰਨ ਦੇ ਵਿੱਚ ਸਕਸੈਸਫੁਲ ਹੋਈ ਹੈ ਤੇ ਜਿਨ੍ਹਾਂ ਨੇ ਗੋਲੀ ਚਲਾਈ, ਫਾਇਰ ਕੀਤਾ, ਮੇਨ ਅਕਿਊਜ਼ਡ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਅ, ਕਾਬੂ ਕੀਤਾ ਜਾਏਗਾ।
ਇਹ ਗੋਲੀ ਚਲਾਉਣ ਵਾਲੇ ਮੈਡਮ ਲੋਕਲ ਹੈ ਜਾਂ ਕਿਤੇ ਬਾਹਰੋਂ ਆਏ ਸੀਗੇ?
ਲੋਕਲ ਹੈ।
ਤੇ ਮੈਮ, ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਇੱਕ ਗੋਲੀ ਚੱਲੀ ਹੈ ਤੇ ਹੀਟ ਆਫ the moment ਦੇ ਵਿੱਚ ਚੱਲੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੇਸ ਰਜਿਸਟਰ ਕਰ ਲਿਆ ਗਿਆ ਹੈ।
ਮੈਮ, ਕਿਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ?
ਡਿਸੀਜ਼ਡ ਦੇ ਬ੍ਰਦਰ ਦੇ ਬਿਆਨ ਤੇ ਅ, ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਸੌ ਤਿੰਨ ਤਿੰਨ ਪੰਜ ਬੀ ਐਨ ਐਸ ਅਤੇ ਆਰਮਜ਼ ਐਕਟ ਦੀ ਧਾਰਾਵਾਂ ਦੇ ਤਹਿਤ ਪਰਚਾ ਰਜਿਸਟਰ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਲਗਾ ਕੇ ਦੋਸ਼ੀਆਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Thank you.